ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਆਪਾਂ ਹੁਣ ਤੱਕ ਗੁੱਲੀ ਡੰਡੇ ਦੀਆਂ ਜੋ ਵੀ ਸਪਰੇਹਾਂ ਕਰ ਚੁੱਕੇ ਹੋ ਜਾਂ ਤੁਸੀਂ ਕਰਨੀਆਂ ਨੇ, ਕਿਹੜੇ ਢੰਗ ਤਰੀਕੇ ਵਰਤੇ ਨੇ, ਕਿੱਦਾਂ ਕਿੱਦਾਂ ਕੀ ਕੀ ਹੋਇਆ, ਉਹ ਹੁਣ ਗੱਲ ਪਿੱਛੇ ਲੰਘ ਚੁੱਕੀ ਆ, ਕਿਉਂਕਿ ਕਣਕਾਂ ਆਪਣੀਆਂ ਤਕਰੀਬਨ ਸੱਠ ਪੈਂਹਠ ਦਿਨ ਤੇ ਜਾ ਚੁੱਕੀਆਂ ਨੇ ਤੇ ਹੁਣ ਗੁੱਲੀ ਡੰਡੇ ਦੀ ਸਪਰੇਅ ਦਾ ਕੋਈ ਆਪਾਂ ਨੂੰ ਐਡਾ ਬੈਨੀਫਿਟ ਨਹੀਂ ਹੈਗਾ, ਨੁਕਸਾਨ ਹੀ ਹੋਣਾ ਗਾ ਆਪਣਾ। ਤੇ ਮੈਂ ਪਹਿਲਾਂ ਵੀ ਰਿਕਮੈਂਡੇਸ਼ਨ ਜਿੱਦਾਂ ਜਿੱਦਾਂ ਕੋਈ ਹੁੰਦੀ ਆਪਾਂ ਆਪ ਕਰਦੇ ਆਂਗੇ, ਤੁਹਾਨੂੰ ਉਹ ਦੱਸਦਾ ਰਹਿਣਾ ਗਾ। ਤੇ ਕਈ ਵਾਰ ਕੋਈ ਇਹੋ ਜਿਹੀ ਚੀਜ਼ ਵੀ ਸਿੱਖਣ ਨੂੰ ਮਿਲ ਜਾਂਦੀ ਆ ਜਿਹੜੀ ਆਪਾਂ ਨੂੰ ਨਹੀਂ ਪਤਾ ਹੁੰਦੀ ਤੇ ਆਪਾਂ ਉਹਤੇ ਗੌਰ ਵੀ ਨਹੀਂ ਕਰਦੇ, ਤੇ ਤੁਸੀਂ ਵੀ ਉਹਨੂੰ ਚੀਜ਼ ਨੂੰ ਆਪਾਂ ਸੀਰੀਅਸ ਨਹੀਂ ਲੈਂਦੇ ਕਈ ਵਾਰ ਵੀ ਨਾ ਯਾਰ ਇਹ ਨਹੀਂ ਇੱਦਾਂ ਹੋ ਸਕਦਾ। ਪਰ ਮੈਂ ਕਿਸਾਨ ਵੀਰੋ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਐਡੀ ਇੱਕ ਇੰਨੀ ਕੁ ਮੰਨ ਕੇ ਵਧੀਆ ਚੀਜ਼ ਦੱਸਣ ਜਾ ਰਿਹਾ ਗਾ, ਗੱਲ ਦੱਸਣ ਜਾ ਰਿਹਾ ਗਾ, ਜਿਹਨੂੰ ਸੁਣ ਕੇ ਸ਼ਾਇਦ ਤੁਹਾਡਾ ਵੀ ਅੱਗੇ ਤੋਂ ਫਾਇਦਾ ਹੋ ਸਕੇ ਜਾਂ ਜਿਹੜੇ ਵੀਰਾਂ ਨੇ ਹੁਣ ਸਪਰੇਅ ਕਰਨੀ ਉਹਨਾਂ ਦਾ ਫਾਇਦਾ ਹੋ ਸਕੇ। ਕਿਰਪਾ ਕਰਕੇ ਵੀਡੀਓ ਨੂੰ ਪੂਰੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਕਿਸਾਨ ਵੀਰੋ ਆਪਾਂ ਅੱਜ ਕੱਲ੍ਹ ਹਰ ਇੱਕ ਬੰਦਾ ਜੋ ਵੀ ਆ ਗੁੱਲੀ ਡੰਡੇ ਦੀ ਮਤਲਬ ਕਿ ਸਮੱਸਿਆ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਇੰਨੀ ਕੁ ਗੰਭੀਰਤਾ ਵਾਲਾ ਮੁੱਦਾ ਹੋ ਜਾਂਦਾ ਇਹ ਜਾ ਕੇ ਕਣਕ ਦੀਆਂ ਫਸਲਾਂ ਦੇ ਵਿੱਚ। ਦੇਖੋ ਹੁਣ ਵੀਰੇ ਪੂਰਾ ਇੱਕ ਮਹੀਨਾ ਹੋ ਗਿਆ ਆਪਾਂ ਨੂੰ ਸੂਰਜ ਦੇਵਤਾ ਨੇ ਦਰਸ਼ਨ ਨਹੀਂ ਦਿੱਤੇ, ਦਵਾਈਆਂ ਨੇ ਕੰਮ ਨਹੀਂ ਕਰਿਆ, ਗਰੋਥ ਵਾਲੀਆਂ ਸਪਰੇਹਾਂ ਨੇ ਕੰਮ ਨਹੀਂ ਕਰ ਰਹੀਆਂ, ਕਣਕਾਂ ਪੀਲੀਆਂ ਹੋਣ ਲੱਗ ਗਈਆਂ ਉੱਤੋਂ, ਕਿਉਂਕਿ ਵੀਰੇ ਧੁੱਪ ਵੀ ਜ਼ਰੂਰੀ ਆ ਕਣਕਾਂ ਨੂੰ ਤੇ ਹਰ ਇੱਕ ਸਪਰੇਅ ਨੂੰ ਕੰਮ ਕਰਨ ਲਈ ਧੁੱਪ ਜ਼ਰੂਰੀ ਆ। ਜਿਹੜੀ ਆਪਣੀ ਧੁੱਪ ਦੇ ਵਿੱਚ ਸਪਰੇਅ ਹੋਈ ਹੋਈ ਆ, ਮੈਂ ਤੁਹਾਨੂੰ ਉਹਦਾ ਰਿਜ਼ਲਟ ਦੱਸਦਾ ਵੀ ਬਿਲਕੁਲ ਨੋਰਮਲ ਦਵਾਈ ਨੇ ਰਿਜ਼ਲਟ ਕਿਵੇਂ ਦਿੱਤਾ ਆਪਾਂ ਨੂੰ। ਤਾਂ ਕਿਸਾਨ ਵੀਰੋ ਜਿਹੜਾ ਹੁਣ ਅੱਜ ਇਹ ਆਪਾਂ ਖੇਤ ਦੇਖ ਰਹੇ ਹਾਂਗੇ, ਇਹਦੇ ਵਿੱਚ ਪਹਿਲਾਂ ਕਿਸਾਨ ਵੀਰ ਨੇ ਮੈਟਰੀਬਿਊਜਨ ਪਾਈ ਸੀਗੀ, ਮੈਂ ਤੁਹਾਨੂੰ ਖੇਤ ਵੀ ਇਹ ਦਿਖਾਇਆ ਸੀਗਾ, ਜਿਹੜਾ ਦੋ ਤੋਂ ਤਿੰਨ ਪੱਤਿਆਂ ਵਾਲਾ ਗੁੱਲੀ ਡੰਡਾ ਸੀਗਾ ਸਾਰਾ ਮਰ ਗਿਆ। ਤਕਰੀਬਨ ਪੰਜਾਹ ਪਰਸੈਂਟ ਗੁੱਲੀ ਡੰਡਾ ਜਿਹੜਾ ਵੱਡਾ ਸੀਗਾ ਉਹ ਰਹਿ ਗਿਆ ਤੀ। ਜਿਹੜਾ ਮੰਨ ਲਓ ਕਿ ਚਲੋ ਚਾਰ ਪੱਤਿਆਂ ਵਾਲਾ, ਪੰਜ ਪੱਤਿਆਂ ਵਾਲਾ, ਉਹਨੂੰ ਤਾਂ ਮੈਟਰੀਬਿਊਜਨ ਕੁਛ ਵੀ ਨਹੀਂ ਸਮਝਦੀ। ਜੇ ਡੋਜ਼ ਜ਼ਿਆਦਾ ਪਾਵਾਂਗੇ ਤਾਂ ਕਈ ਵਾਰ ਆਪਾਂ ਤੋਂ ਕੁਤਾਹੀ ਹੋ ਜਾਂਦੀ ਆ, ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ, ਪਰ ਡੋਜ਼ ਨੋਰਮਲ ਪਾਉਣੇ ਤਾਂ ਆਪਣਾ ਕੁਛ ਪਰਸੈਂਟ ਤੱਕ ਉਹ ਮਸਲਾ ਹੱਲ ਕਰ ਜਾਂਦੀ ਆ। ਤੇ ਜਿਹੜਾ ਕਿਸਾਨ ਵੀਰੋ ਗੁੱਲੀ ਡੰਡਾ ਰਹਿ ਗਿਆ, ਮੰਨ ਕੇ ਚਲੋ ਚਾਲੀ ਪਰਸੈਂਟ ਗੁੱਲੀ ਡੰਡਾ ਰਹਿ ਗਿਆ, ਤਾਂ ਕਿਸਾਨ ਵੀਰ ਨੇ ਉਹਦੇ ਤੇ ਕੋਈ ਹੋਰ ਨੋਰਮਲ ਸਪਰੇਅ ਕੋਈ ਵੀ ਨਹੀਂ ਕਰੀ। ਜਿੱਦਾਂ ਆਪਾਂ Acm nine ਜਾਂ ਸਾਗਨ ਇੱਕੀ ਗਿਆਰਾਂ ਜਿਹੜੇ ਸਟਰੋਂਗ ਸਾਲਟ ਨੇ ਨੋਰਮਲ ਆਪਾਂ ਇਸ ਲੈਂਦੇ ਰਹਿੰਦੇ ਹਾਂ ਦੁਕਾਨਾਂ ਤੋਂ। ਹੁਣ ਇਹ ਅਟਲਾਂਟਿਸ ਹੋ ਗਈ, ਕੋਈ ਐਡਾ ਤਕੜਾ ਸਾਲਟ ਜਾਂ ਮੈਟਰੀ ਨਹੀਂ ਕਰੀ ਹੈਗੀ ਕਿਸਾਨ ਵੀਰ ਨੇ, ਇਹਦੇ ਬਿਲਕੁਲ ਸੋਫਟ ਸਪਰੇਅ ਕਰੀ ਹੈ, ਜਿਹੜੀ ਆਪਾਂ ਆਮ ਬਿਲਕੁਲ ਹੀ ਜਿਹਨੂੰ ਆਪਾਂ ਆਮ ਦਵਾਈ ਸਮਝਦੇ ਹਾਂ ਵੀ ਯਾਰ ਚੱਕੋ ਆਹ ਕਰ ਦਿਓ, ਟੌਪਿਕ ਦਵਾਈ ਵੀਰੇ। ਕਿਉਂਕਿ ਕਿਸਾਨ ਵੀਰਾਂ ਨੇ ਇੰਨੀ ਕੁ ਇਹ ਦਵਾਈ ਮਤਲਬ ਕਿ ਨੋਰਮਲ ਬਣਾ ਰੱਖੀ ਆ ਵੀ ਆਪਾਂ ਨੂੰ ਜੇ ਕੋਈ ਵੀ ਸਪਰੇਅ ਕਰਦੇ ਹਾਂ, ਆਪਾਂ ਕਹਿ ਦਿੰਦੇ ਯਾਰ ਨਾਲ ਆ ਪੈਕਟ ਟੌਪਿਕ ਦਾ ਪਾ ਲਾ, ਆਹ ਦੋ ਪੈਕਟ ਟੌਪਿਕ ਦੇ ਪਾ ਦੇ। ਤੇ ਕਿਸਾਨ ਵੀਰੋ ਉਹ ਦਵਾਈ ਦਾ ਰਿਜ਼ਲਟ ਦੇਖ ਲਓ ਤੁਸੀਂ, ਚਾਰ ਦਿਨ ਇਹ ਖੇਤ ਨੂੰ ਧੁੱਪ ਲੱਗ ਗਈ ਸਪਰੇਅ ਕਰਨ ਤੋਂ ਬਾਅਦ। ਹੱਥ ਵਾਲੇ ਪੰਪ ਨਾਲ ਸਪਰੇਅ ਕਰੀਏ, ਤੁਸੀਂ ਰਿਜ਼ਲਟ ਦੇਖ ਲਓ। ਗੁੱਲੀ ਡੰਡਾ ਮੂਧਾ ਕਰਨ ਵਾਲਾ ਕਰਿਆ ਪਿਆ, ਲਾਲ ਕਰਤਾ ਗੁੱਲੀ ਡੰਡਾ ਬਿਲਕੁਲ। ਹੁਣ ਇਹ ਮਰੂਗਾ ਜਿਹੜਾ ਲਾਲ ਹੋ ਗਿਆ। ਐਦਾਂ ਨਹੀਂ ਹੁੰਦਾ ਵੀ ਹੰਡਰਡ ਪਰਸੈਂਟ ਦਵਾਈ ਸਾਰਾ ਗੁੱਲੀ ਡੰਡਾ ਮਾਰ ਦੂ। ਜੇ ਇਹਦੇ ਚੋਂ ਵੀ ਉਹਨੇ ਵੀਹ ਪਰਸੈਂਟ ਗੁੱਲੀ ਡੰਡਾ ਨਿਸਰਨ ਨਾ ਦਿੱਤਾ, ਬੀਜ ਨਾ ਆਉਣ ਦਿੱਤਾ, ਤਾਂ ਵੀ ਬਹੁਤ ਵੱਡੀ ਗੱਲ ਆ ਵੀਰੇ। ਦੋ ਪੈਕਟ ਟੌਪਕ ਦੇ ਮੰਨ ਲਓ ਕਿ ਉਹਨਾਂ ਨੇ ਲਿਆ ਕੇ ਕਰਤੇ ਅਤੇ ਨਾਰਮਲੀ ਦਵਾਈ ਜਿੰਨਾ ਕੁ ਮੰਨ ਕੇ ਚਲੋ ਢਾਈ ਕੁ ਸੌ, ਦੋ ਸੌ ਸੱਠ ਕੁ ਰੁਪਈਆਂ ਦਾ ਪੈਕਟ ਟੌਪਕ ਦਾ ਆਉਂਦਾ, ਪੰਜ ਕੁ ਸੌ ਦਾ ਖਰਚਾ ਕਿੱਲੇ ਦਾ, ਹੱਥ ਹੱਥ ਵਾਲੇ ਅੱਠ ਪੰਪ ਕਿੱਲੇ 'ਚ ਲਾਤੇ ਉਹਨਾਂ ਨੇ। ਤੁਸੀਂ ਰਿਜ਼ਲਟ ਦੇਖ ਲਓ। ਕਿਉਂਕਿ ਇਹਨੂੰ ਕੀ ਹੋਇਆ ਵੀਰੇ, ਪਹਿਲਾਂ ਤਾਂ ਕਰਨ ਦਾ ਤਰੀਕਾ ਸਹੀ ਹੋ ਗਿਆ, ਦਵਾਈ ਇਕੱਲੀ ਹੋ ਗਈ, ਕਣਕ ਨੂੰ ਕੋਈ ਧੱਕਾ ਨਹੀਂ ਵੱਜਿਆ ਅਤੇ ਧੁੱਪ 'ਚ ਹੀ ਸਪਰੇਅ ਹੋਈ ਆ ਅਤੇ ਧੁੱਪ ਹੀ ਲੱਗੀ ਹੈ ਇਹਨੂੰ ਚਾਰ ਦਿਨ ਬਾਅਦ। ਹੁਣ ਤੁਸੀਂ ਆਪ ਦੇਖ ਲਓ ਵੀ ਇਹ ਦਵਾਈ ਦਾ ਰਿਜ਼ਲਟ ਕਿੰਨਾ ਕੁ ਮਿਲ ਰਿਹਾ। ਦੇਖ ਲਓ, ਆਪਾਂ ਇਹਨੂੰ ਬਿਲਕੁਲ ਨੋਰਮਲ ਸਮਝਦੇ ਹਾਂ ਵੀ ਯਾਰ ਇਹਨੂੰ ਕੁਛ, ਇਹ ਦਵਾਈ 'ਚ ਕੁਛ ਨਹੀਂ ਹੈਗਾ। ਆਪਾਂ ਆਮ ਜਿਵੇਂ ਸੀਲੀਕੋਨ ਸਪਰੈਡਰ ਹੁੰਦਾ, ਆਪਾਂ ਚੱਕ ਕੇ ਹਰੇਕ ਦਵਾਈ ਦੇ ਨਾਲ ਵਰਤ ਲੈਂਦੇ ਇਹਨੂੰ ਵੀ ਯਾਰ ਨਹੀਂ ਯਾਰ ਟੌਪਕ ਪਾ ਦੇ ਨਾਲ ਹੋਵੇ। ਪਰ ਐਂ ਨਾ ਕਰੋ, ਤਿੰਨ ਤਿੰਨ ਸਪਰੇਹਾਂ ਜਿਹੜੀਆਂ ਆਪਾਂ ਮਿਕਸ ਕਰਕੇ ਕਰਦੇ ਹਾਂ ਵੀਰੇ, ਕਣਕਾਂ ਮੂਧੀਆਂ ਮਾਰਨ ਵਾਲੀਆਂ ਕਰਤੀਆਂ ਐਤਕੀ ਕਣ ਸਪਰੇਹਾਂ ਨੇ, ਕਿਉਂਕਿ ਧੁੱਪ ਨਹੀਂ ਨਿਕਲ ਰਹੀ, ਗੁੱਲੀ ਡੰਡੇ 'ਤੇ ਅਸਰ ਘੱਟ ਹੋ ਰਿਹਾ, ਕਣਕਾਂ 'ਤੇ ਵੱਧ ਹੋ ਰਿਹਾ। ਕਿਸਾਨ ਵੀਰ ਇੰਨੇ ਕੁ ਪਰੇਸ਼ਾਨ ਨੇ, ਦੁੱਗਣਾ ਤਿੱਗਣਾ ਖਰਚਾ ਹੋਣ ਲੱਗ ਗਿਆ ਐਤਕੀ ਕਣਕਾਂ 'ਤੇ। ਹਰ ਇੱਕ ਕਿਸਾਨ ਵੀਰ ਫੋਨ ਕਰਕੇ ਕਹਿ ਦਿੰਦਾ ਵੀਰੇ ਵੀ ਕਣਕ 'ਤੇ ਸਪਰੇਅ ਕਰੀ ਸੀ, ਧੱਕਾ ਮਾਰ ਗਈ। ਕਿਉਂਕਿ ਵੀਰੇ ਸਾਗੜ ਸੁਗੜ ਹੁੰਦੀ ਆ, ਆਪਾਂ ਸਪਰੇਅ ਕਰ ਦਿੰਦੇ ਹਾਂ, ਕੋਈ ਵੱਡਾ ਪੰਪ ਹੁੰਦਾ, ਸਿੱਧਾ ਪੱਤਿਆਂ 'ਤੇ ਦਵਾਈ ਪੈ ਜਾਂਦੀ ਆ, ਕਣਕ ਜਿਹਦੀ ਲਟਿਆ ਦਿੰਦੀ ਆ ਕਣਕ ਨੂੰ ਦਵਾਈ। ਤਾਂ ਮੈਂ ਤੁਹਾਨੂੰ ਇਹੀ ਕਹਿਣਾ ਵੀਰੇ, ਜਿਹੜੇ ਕਿਸਾਨਾਂ ਦੀ ਸੱਠ ਪੈਂਹਠ ਦਿਨ ਦੀ ਫਸਲ ਹੋ ਗਈ, ਤੁਸੀਂ ਉਹਦੇ 'ਤੇ ਚੁੱਪ ਕਰਕੇ ਲਿਆ ਕੇ ਟੌਪਕ ਦੀ ਸਪਰੇਅ ਕਰ ਦਿਓ, ਤੁਹਾਡਾ ਗੁੱਲੀ ਡੰਡਾ ਕੁਛ ਹੱਦ ਤੱਕ ਖੜ੍ਹ ਜੂ ਜਾਂ ਜਿਹੜਾ ਛੋਟਾ ਉਹ ਮਰ ਜੂ। ਨਹੀਂ ਇਸ ਤੋਂ ਉੱਪਰ ਜਾ ਕੇ ਕੋਈ ਹੋਰ ਸਪਰੇਅ ਨਾ ਕਰਿਓ, ਫਾਇਦੇ ਦੀ ਜਗ੍ਹਾ ਨੁਕਸਾਨ ਹੀ ਹੋਊਗਾ। ਉਹ ਤੁਹਾਨੂੰ ਹਰ ਇੱਕ ਹੀ ਦੱਸ ਦੂਗਾ। ਅਤੇ ਕਿਸਾਨ ਵੀਰੋ, ਵੱਡੀ ਗਲਤੀ ਆਹ ਨਾ ਕਰਿਓ ਵੀ ਕੋਈ ਸਟਰੋਂਗ ਸਾਲਟ ਨਾ ਹੁਣ ਵਰਤਿਓ, ਬਹੁਤ ਜ਼ਿਆਦਾ ਨੁਕਸਾਨ ਹੋ ਜੂ, ਆਪਣਾ ਫਾਇਦਾ ਹੋਣਾ ਨਹੀਂ ਉਹਨਾਂ। ਲਿਆ ਕੇ ਇਕੱਲੀ ਤੁਸੀਂ ਟੌਪਕ ਕਰ ਦਿਓ। ਜਿਹੜੇ ਕਿਸਾਨ ਵੀਰਾਂ ਦੀ ਪੈਂਹਠ ਪੂੰਹਠ ਕੁ ਦਿਨ ਦੀ ਫਸਲ ਆ, ਉਹਨਾਂ ਨੂੰ ਐਂ ਸਬਰ ਨਹੀਂ ਆਉਂਦਾ ਵੀ ਆਪਾਂ ਯਾਰ ਸਪਰੇਅ ਕਰਨੀ ਹੈ ਕਰਨੀ ਆ, ਤਾਂ ਤੁਸੀਂ ਐਕਸੀਅਲ ਜਾਂ ਟੌਪਕ ਇਹ ਦੋ ਦਵਾਈਆਂ ਕਰ ਸਕਦੇ ਹੋ। ਐਕਸੀਅਲ ਦਾ ਨਾਲ ਥੋੜ੍ਹਾ ਥੋੜ੍ਹਾ ਜਿਹਾ ਖਰਚਾ ਮਾਮੂਲੀ ਜ਼ਿਆਦਾ ਵਧੂਗਾ, ਕਿਉਂਕਿ ਸੱਤ ਸਾਢੇ ਸੱਤ ਸੌ ਦੇ ਕਰੀਬ ਉਹ ਇੱਕ ਏਕੜ 'ਚ ਪਊਗੀ, ਅਤੇ ਇਹ ਤੁਹਾਡੀ ਪੰਜ ਕੁ ਸੌ ਨਾਲ ਸਰ ਜੂ। ਦੋ ਦੋ ਪੈਕਟ ਪਾ ਕੇ ਵੀ ਚਾਹੇ ਤੁਸੀਂ ਕਰ ਦਿਓ, ਕਣਕ ਨੂੰ ਲੱਗੂਗੀ, ਗੁੱਲੀ ਡੰਡੇ ਨੂੰ ਨਹੀਂ ਲੱਗਦੀ। ਗੁੱਲੀ ਡੰਡੇ ਨੂੰ ਮਾਰੂ, ਕਣਕ ਨੂੰ ਦਵਾਈ ਲੱਗੂਗੀ। ਅਤੇ ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਨੂੰ ਇਹ ਗੱਲਬਾਤ ਕਰੀ ਆ ਸਾਰੀ ਵਧੀਆ ਲੱਗੀ ਹੋਵੇਗੀ, ਅਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੁਸੀਂ ਕਿਹੜੀ ਕਿਹੜੀ ਸਪਰੇਅ ਕਿੱਦਾਂ ਕਿੱਦਾਂ ਕਰੀ ਸੀ, ਤੁਹਾਨੂੰ ਕਿਹੋ ਜਿਹੇ ਰਿਜ਼ਲਟ ਮਿਲੇ ਨੇ। ਅਤੇ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ, ਵੀਡੀਓ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਵਧੀਆ ਵਧੀਆ ਜਾਣਕਾਰੀ ਆਪਾਂ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।